ਮੌਤ ਵਾਲਾ ਮੌਤ ਜਿਹੜਾ ਮਾਰਦਾ ਅੰਦਰ।
ਨਹੀਂ, ਉਹ ਅੰਦਰ ਮੈਂ ਬੜਾ।
ਸੀ ਉਹਦਾ ਨਾਮ, ਮੇਰਾ ਭਤੀਜਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਰੈਂਕਾ ਸੀ ਨਾਮ ਪਕੱਚਾ ਦਾ।
ਕਿੱਦਾਂ ਇਹ ਮਾਮਲਾ ਹੋਇਆ ਕੀ ਸਾਰਾ ਮਾਤਾ ਜੀ?
ਮਾਮਲਾ ਸਾਨੂੰ ਨਹੀਂ ਪਤਾ, ਅਸੀਂ ਤਾਂ ਘਰ ਸੀ, ਇਹ ਘਰ ਸੁੱਤਾ ਸੀਗਾ।
ਜੀ।
ਲੋਕੀ ਕਹਿੰਦੇ ਉੱਥੋਂ ਮਾਰ ਵੱਢ ਕੇ ਤੇ ਧੂ ਕੇ ਇੱਥੇ ਲਿਆਇਆ। ਇੱਥੇ ਅੱਗ ਵੀ ਲਾਤੀ ਪੁੱਤ ਉਹਨੂੰ, ਅੱਗ ਲਾਤੀ।
ਕਿ ਕਿ ਤੁਹਾਨੂੰ ਪਤਾ ਕਿੰਨਾ ਵੱਲੋਂ ਇਹ ਗੱਲ ਸਾਰਾ ਹੋਇਆ ਗਿਆ?
ਕਿਹੜਾ?
ਜਿਹੜਾ ਮਾਮਲਾ ਕੀਤਾ ਗਿਆ, ਅੱਗ ਕਿਹੜਾ ਵੱਲੋਂ ਲਗਾਈ ਹੈ?
ਇਹ ਨਹੀਂ ਸਾਨੂੰ, ਇਹ ਇਹ ਉਹੀ ਮੁੰਡਾ ਜਿਹੜਾ ਫੜਿਆ ਆ, ਉਹਨੇ ਹੀ ਮ- ਨੱਕੇ ਤੇ ਫੜਿਆ ਤੇ ਉੱਤੇ ਫੜਿਆ।
ਅੱਛਾ, ਉਹਦਾ ਕੀ ਨਾਮ ਹੈ ਜੀ?
ਉਹਦਾ ਨਾਮ ਉਹਦਾ ਨਾਮ ਕੀ ਆ? ਮਲਕਾ ਦੇ ਮੁੰਡੇ ਦਾ ਨਾਮ ਕੀ ਆ? ਸੋਨੂ।
ਅੱਛਾ ਜੀ, ਉਹ ਵੀ ਲਾਵਲਪੁਰ ਤੋਂ ਹੀ ਹੈ ਜੀ?
ਉਹ ਵੀ ਲਾਵਲਪੁਰ ਦਾ ਹੀ ਆ। ਉਹਨੇ ਇੱਥੇ ਅੱਗ ਵੀ ਲਾਤੀ ਵਿਚਾਰੇ ਦੀ, ਧੌਣ ਵੱਢ ਕੇ ਸੜ ਦਿੱਤੀ ਨਾਲੇ 'ਚ। ਉਹ ਵੀ ਹੁਣ ਕੱਢੀ ਧੌਣ, ਹੁਣ ਕੱਢੀ ਪੁੱਤ ਦੀ ਧੌਣ। ਕੀ ਕਰੀਏ, ਸਾਨੂੰ ਤਾਂ ਮਾਰ ਦਿੱਤਾ ਜੀਂਦਿਆਂ ਨੂੰ। ਜਿਹਦਾ ਐਡਾ ਪੁੱਤ ਜਵਾਨ ਮਰ ਗਿਆ, ਕੌਣ ਕੋ ਸੋਚਦਾ।
ਜੀ।
ਅਸੀਂ ਚਾਹੁੰਦੇ ਹਾਂ ਉਹਦੀ ਮੌਤ ਨਾਲ ਹੋਣੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ, ਉਹਦੀ ਮੌਤ ਨਾਲ ਹੋਣੀ ਚਾਹੀਦੀ। ਉਹ ਹੋਰਨਾਂ ਨੂੰ ਵੀ ਮਾਰਦਾ ਆ।
ਉਸ ਦੇ ਉਹ- ਉਹਦੀ ਕੋਈ ਪੁਰਾਣੀ ਰੰਜਿਸ਼ ਸੀਗੀ ਜਿਹੜੀ ਉਸਨੇ ਇਦਾਂ ਕੀਤਾ ਗਿਆ?
ਨਹੀਂ, ਕੁਛ ਨਹੀਂ ਸੀ, ਉਹ ਕੁਛ ਨਹੀਂ ਸੀ, ਉਹਨਾਂ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਸੀ। ਉਹ ਸਾਰਿਆਂ ਨੂੰ ਮਾਰਦਾ ਆ, ਇੰਨੇ ਇੰਨੇ ਨਿਆਣਿਆਂ ਨੂੰ ਫੜ ਕੇ ਤਾਂ ਮਾਰਦਾ। ਇੱਕ ਕੁੜੀ ਜਾਂਦੀ ਸੀ ਐਡੀ ਕੁ, ਉਹਦੇ ਮਗਰ ਦਾਤ ਮਾਰਿਆ ਛੱਡ ਕੇ ਇਹ।
ਨਹੀਂ, ਦੱਸਿਆ ਗਿਆ ਕਿ ਪਹਿਲਾਂ ਉਹ ਥੋੜਾ ਪਹਿਲਾਂ ਵੀ ਉਹ ਜੇਲ੍ਹ ਕੱਟ ਕੇ ਆਇਆ ਹੈ।
ਪਹਿਲਾਂ ਵੀ ਦੋ ਸਾਲ ਗਿਆ, ਕੱਟ ਕੇ ਆਇਆ, ਕੱਟ ਕੇ ਆਇਆ ਤੇ
ਹਾਂਜੀ, ਪਹਿਲਾਂ ਵੀ ਮਾਰਦਾ। ਪਰ
ਜੀ
ਉਹ ਫੇਰ ਫੇਰ ਕਰ ਦਿੱਤਾ ਇਹ ਕੰਮ।
ਪਰਸੋਂ
ਜੀ ਜੀ
ਇਹ ਤਾਂ ਥੋੜੀ ਅੱਜ ਕੱਢ ਕੇ ਦਸ ਸਾਲ ਦੀ ਸਜ਼ਾ ਕੱਢ ਕੇ ਫੇਰ ਕ- ਕਰਨ ਲੱਗ ਪਊਗਾ ਆਣ ਕੇ, ਫੇਰ ਕਿਸੇ ਦਾ ਕਰ ਕਰ ਦੂਗਾ।
ਪਰਸੋਂ ਖਾਨਪੁਰੇ ਵਾਲਾ ਆਇਆ, ਉਹਦਾ ਸਿਰ ਪਾੜ ਦਿੱਤਾ।
ਇਹ ਕੋਈ ਨਿਆਂ ਹੋਇਆ?
ਜੀ।
ਇਹ ਨਿਆਂ ਨਹੀਂ ਹੋਇਆ।
ਇਹ ਕਰਦਾ ਹੀ ਏਦਾਂ ਆ। ਸਾਰੇ ਪਿੰਡ ਨੇ ਇੱਥੇ ਦੇਖ ਕੇ ਇਹਨਾਂ ਨੂੰ ਦਰਖਾਸਤ ਦਿੱਤੀ, ਇਹਨੇ ਕੋਈ ਨਹੀਂ ਸੁਣੀ,
ਇੰਨੇ ਇੰਨੇ ਕੁੜੀਆਂ ਨੂੰ ਵੀ ਫੜਦਾ ਉਹ ਇਸ ਕੰਮ ਤੋਂ।
ਨਹੀਂ, ਤੁਸੀਂ ਫੇ ਇਹ ਚੀਜ਼ ਦੀ ਪਹਿਲਾਂ ਰਿਪੋਰਟ ਨਹੀਂ ਕਦੇ ਕੀਤੀ ਜੀ?
ਇਹਨੇ ਕੋਈ ਨਹੀਂ
ਸਭ ਕੁਝ ਕੀਤਾ, ਸਭ ਕੁਝ ਕੀਤੇ ਆ ਅਸੀਂ ਰਿਪੋਰਟਾਂ, ਸਭ ਪਿੰਡ ਵਾਲਿਆਂ ਨੇ ਵੀ ਸਾਈਨ ਕੱਲੇ ਕੱਲੇ ਕਰਕੇ ਦਿੱਤੇ ਆ।
ਕੀਤੀ ਆ ਰਿਪੋਰਟ ਅਸੀਂ ਦਿੱਤੀ ਸਾਰਿਆਂ ਨੇ ਘਰਾਂ ਨੂੰ ਸਾਈਨ ਕਰਕੇ, ਇਹਨਾਂ ਨੇ ਨਹੀਂ ਚੱਕੀਆਂ, ਇਹਨਾਂ ਨੇ ਕੁਛ ਨਹੀਂ ਕਾਰਵਾਈ ਕੀਤੀ।
ਕੋਈ ਨਹੀਂ ਸੁਣਦਾ ਹੈਗਾ ਸਾਡਾ,
ਜੇ ਕਾਰਵਾਈ ਕਰਦੇ ਸਾਡਾ
ਜੀ।
ਸਾਡੀ ਨਹੀਂ ਕੋਈ ਵੀ ਸੁਣਦਾ ਹੈਗਾ।
ਪੁੱਤ ਨਾ ਮਰਦਾ।
ਤੁਸੀਂ ਹੁਣ ਕੀ ਚਾਹੁੰਦੇ ਆ?
ਅਸੀਂ ਤਾਂ ਫਾਂ ਬਸ ਜੇ ਮੌਤ ਚਾਹੀਦੀ ਹੈ ਸਾਨੂੰ ਤਾਂ ਬਸ।
ਅਸੀਂ ਹੁਣ ਉਹਦੀ ਮੌਤ ਚਾਹੁੰਦੇ ਆ, ਉਹਦੀ ਮੌਤ ਦੇ ਕੱਲ ਜਿੱਦਾਂ ਸਾਡੇ ਮੁੰਡੇ ਨੂੰ ਬਾ- ਮਾਰਿਆ, ਜੀਂਦੇ ਨੂੰ ਲੂਹਿਆ, ਉਦਾਂ ਹੀ ਉਹਨੂੰ ਲੂਹੋ।
ਅੱਜ ਇਹਨੂੰ ਇਹਨੂੰ ਮਾਰ ਦਿੱਤਾ, ਕੱਲ ਹੋਰ ਵੀ ਕਿਸੇ ਨੂੰ ਮਾਰ ਸਕਦਾ।
ਹੋਰ ਵੀ ਕਿਸੇ ਨੂੰ ਮਾਰੂਗਾ।
ਜੀ
ਉਹਨੂੰ ਜੀਣਾ ਨਹੀਂ ਚਾਹੀਦਾ, ਉਹਨੂੰ ਰੱਖਣਾ ਨਹੀਂ ਚਾਹੀਦਾ।
ਜੀ।